ਮਾੜੀ ਗੱਲ ਆ ਵੀ ਸਰਕਾਰ ਨੇ ਸਾਰੇ ਆਕਸੀਜਨ ਪਲਾਂਟਾਂ ਦਾ ਕੰਟਰੋਲ ਆਪਣੇ ਹੱਥ 'ਚ ਲਿਆ ਹੋਇਆ। ਵੀ ਤਿੰਨ ਚਾਰ ਦਿਨ ਹੋ ਗਏ, ਮੈਂ ਡੀ ਸੀ ਸਾਹਿਬ ਨੂੰ ਐਪਲੀਕੇਸ਼ਨ ਵੀ ਭੇਜ ਲਈ, ਫੋਨ 'ਤੇ ਵੀ, ਡੀ ਸੀ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ ਹੈਗੀ ਆ। ਮੇਰੇ ਹਲਕੇ 'ਚ ਇੱਕ ਵੀ ਆਈਸੋਲੇਸ਼ਨ ਸੈਂਟਰ ਜਿਹੜਾ ਅਜੇ ਤੱਕ ਸਰਕਾਰੀ ਜਿਹੜਾ ਉਹ ਨਹੀਂ ਬਣਿਆ ਹੈਗਾ। ਸੋ ਮੈਂ
ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਜ਼ੀਰਕਪੁਰ ਦੇ ਵਿੱਚ ਹਲਕਾ ਵਿਧਾਇਕ ਆਪਣੇ ਜਿਹੜੇ ਹੈਗੇ ਆ ਡੇਰਾਬੱਸੀ ਤੋਂ NK SHARMA ਜੀ, ਉਹਨਾਂ ਦਾ ਇੱਥੇ ਫਾਰਮ ਹੈਗਾ ਮੈਰਿਜ ਪੈਲੇਸ, ਆਪਾਂ ਉੱਥੇ ਖੜ੍ਹੇ ਹਾਂ। ਜਿੱਦਾਂ ਕਿ ਸਾਨੂੰ ਪਤਾ ਕਿ ਇੱਥੇ ਸਾਰੇ ਇੰਡੀਆ ਦੇ ਵਿੱਚ ਜਿਹੜੀ ਕਰੋਨਾ ਦੀ ਮਹਾਂਮਾਰੀ ਬੜੇ ਵੱਡੇ ਪੱਧਰ 'ਤੇ ਫੈਲ ਚੁੱਕੀ ਆ, ਹੋਸਪਿਟਲਾਂ ਦੇ ਜਿਹੜੇ ਹਸਪਤਾਲਾਂ ਦੇ ਜਿਹੜੇ ਬੰਦੋਬਸਤ ਆ ਨਾ ਕਾਫੀ ਸਾਬਤ ਹੋ ਰਹੇ ਆ। ਕਾਫੀ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਿਹੜੀਆਂ ਅੱਗੇ ਆ ਰਹੀਆਂ। ਆਪਾਂ ਦੇਖਿਆ ਕਿ ਇੱਥੇ ਸ਼ਰਮਾ ਜੀ ਵੱਲੋਂ ਇੱਕ ਪਹਿਲ ਕੀਤੀ ਗਈ, ਉਹਨਾਂ ਨੇ ਆਪਣੇ ਮੈਰਿਜ ਪੈਲੇਸ ਨੂੰ ਜਿਹੜਾ ਹੈਗਾ ਫਾਰਮ ਨੂੰ ਇੱਕ ਆਰਜੀ ਤੌਰ 'ਤੇ ਹਸਪਤਾਲ ਦੇ ਵਿੱਚ ਕਨਵਰਟ ਕਰ ਦਿੱਤਾ। ਇੱਥੇ ਵਿੱਚ ਉਹਨਾਂ ਦੇ ਜਿਹੜੇ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਅੱਛੇ ਬੰਦੋਬਸਤ ਕੀਤੇ ਜਾ ਰਹੇ ਆ। ਇਹ ਹਾਲਾਂਕਿ ਆਫੀਸ਼ੀਅਲ ਤੌਰ 'ਤੇ ਕੱਲ੍ਹ ਸ਼ਾਇਦ ਚਾਲੂ ਕਰਨਗੇ। ਆਪਾਂ ਗੱਲ ਕਰਦੇ, ਸ਼ਰਮਾ ਜੀ ਸਾਡੇ ਨਾਲ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, thank you ਜੀ।
ਇੱਕ ਤਾਂ ਪਹਿਲਾਂ ਤਾਂ ਚਲੋ ਜਿਹੜੀ ਮਹਾਂਮਾਰੀ ਚੱਲ ਰਹੀ ਹੈ ਜੀ, ਇਹਦਾ ਬਚਾਓ ਦੇ ਵਿੱਚ ਬਚਾਓ ਹੀ ਰੱਖਣਾ ਚਾਹੀਦਾ। ਇਹ ਤੁਸੀਂ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਜੀ ਇੱਥੇ।
ਐਕਚੁਅਲੀ ਕਰੋਨਾ ਦੀ ਜਿਹੜੀ ਮਹਾਂਮਾਰੀ ਆ ਬਹੁਤ ਭਿਆਨਕ ਰੁਖ ਧਾਰ ਗਈ ਹੈ, ਔਰ ਅੱਜ ਤੁਸੀਂ ਦੇਖੋ ਵੀ ਘਰ ਘਰ 'ਚ ਮਰੀਜ਼ ਪਏ ਆ, ਹੋਸਪਿਟਲਾਂ 'ਚ ਬੈੱਡ ਨਹੀਂ ਜਿਹੜੇ ਲੱਭ ਰਹੇ ਆ, ਔਰ ਕਈ ਮੰਨ ਲਓ ਇੱਕ ਫਲੈਟ 'ਚ ਇੱਕ ਕਮਰੇ 'ਚ ਫੈਮਿਲੀ ਰਹਿੰਦੀ ਆ, ਜਿਨ੍ਹਾਂ ਉਹਨਾਂ ਘਰਾਂ 'ਚ ਜੇ ਇੱਕ ਕਰੋਨਾ ਪੇਸ਼ੈਂਟ ਹੋ ਗਿਆ ਉਹਨੂੰ ਰਹਿਣ ਦੀ ਬਹੁਤ ਵੱਡੀ ਪ੍ਰੋਬਲਮ ਆ, ਉਸ ਤੋਂ ਹੋਰ ਅੱਗੇ ਹੋ ਜਾਂਦਾ ਹੈਗਾ। ਸੋ ਮੈਂ ਕਾਫੀ ਦਿਨ ਤੋਂ ਮੈਨੂੰ ਫੋਨ ਲਗਾਤਾਰ ਜੀਰਕਪੁਰ ਤੋਂ, ਡੇਰਾਬੱਸੀ ਤੋਂ, ਲਾਲੜੂ ਤੋਂ ਲਗਾਤਾਰ ਫੋਨ ਆ ਰਹੇ ਸੀਗੇ, ਪਰ ਅਫਸੋਸ ਆ ਵੀ ਕਿ ਨਾ ਤਾਂ ਅੱਜ ਹੋਸਪਿਟਲ 'ਚ ਬੈੱਡ ਮਿਲ ਰਿਹਾ ਗਾ, ਨਾ ਸ਼ਮਸ਼ਾਨ ਘਾਟਾਂ 'ਚ ਜਗ੍ਹਾ ਮਿਲ ਰਹੀ ਹੈਗੀ ਆ। ਮੇਰੇ ਹਲਕੇ 'ਚ ਇੱਕ ਵੀ ਆਈਸੋਲੇਸ਼ਨ ਸੈਂਟਰ ਜਿਹੜਾ ਅਜੇ ਤੱਕ ਸਰਕਾਰੀ ਜਿਹੜਾ ਉਹ ਨਹੀਂ ਬਣਿਆ ਹੈਗਾ। ਸੋ ਮੈਂ ਆਹ ਉਪਰਾਲਾ ਕਰਿਆ ਵੀ ਆਪਣੇ ਫਾਰਮ ਨੂੰ ਜਿਹੜਾ ਇੱਥੇ ਆਈਸੋਲੇਸ਼ਨ ਸੈਂਟਰ ਬਣਾਇਆ, ਤਿੰਨ ਚਾਰ ਡਾਕਟਰ ਜਿਹੜੇ ਇੱਥੇ ਅਪੁਆਇੰਟ ਕੀਤੇ ਆ, ਦਸ ਬਾਰਾਂ ਨਰਸਾਂ ਦੀ ਅਪੁਆਇੰਟਮੈਂਟ ਕੀਤੀ ਆ, ਆਕਸੀਜਨ ਦਾ ਜਿਹੜਾ ਪ੍ਰਬੰਧ ਕੀਤਾ ਹੈਗਾ, ਬੈੱਡ ਯਾਨੀ ਏ ਕਲਾਸ ਜਿਹੜੇ ਇਹ ਸਿਸਟੋਮੈਟਿਕ ਸਿੰਪਟੋਮੈਟਿਕ ਪੇਸ਼ੈਂਟ ਆ ਜਿਹੜੇ ਉਹਨਾਂ ਨੂੰ ਟਰੀਟ ਜਿਹੜਾ ਇੱਥੇ ਕਰਿਆ ਜਾਊਗਾ। ਇੱਥੇ ਸਾਰਾ ਕੁਛ ਤੁਸੀਂ ਦੇਖੋ ਵੀ ਬੈੱਡਾਂ ਸ਼ੈੱਡਾਂ, ਖਾਣਾ ਜਿਹੜਾ ਸਾਰਾ ਮੁਫਤ ਦਿਆ ਜਾਊਗਾ, ਆਕਸੀਜਨ, ਦਵਾਈਆਂ ਜਿਹੜੀਆਂ ਟੋਟਲ ਫ੍ਰੀ ਦਿੱਤੀਆਂ ਜਾਣੀਆਂ ਜੀ ਇੱਥੇ ਨਹੀਂ ਸਾਰਾ, ਕਿਉਂਕਿ ਗਰੀਬ ਆਦਮੀ ਜੇ ਇਸ ਪ੍ਰਾਈਵੇਟ ਹਸਪਤਾਲ 'ਚ ਜਾਂਦਾ ਤਾਂ ਦਸ ਤੋਂ ਵੀਹ ਹਜ਼ਾਰ ਰੁਪਏ ਲਏ ਜਾਂਦੇ ਆ। ਜਿਹੜਾ ਪੇਸ਼ੈਂਟ ਥੋੜ੍ਹਾ ਬਹੁਤਾ ਸੀਰੀਅਸ ਹੋਊਗਾ, ਇੱਥੇ ਐਂਬੂਲੈਂਸਾਂ ਦਾ ਇੰਤਜ਼ਾਮ ਕਰਿਆ ਹੈਗਾ, ਐਂਬੂਲੈਂਸਾਂ ਰਾਹੀਂ ਬੱਤੀ ਸੈਕਟਰ, ਪੀ ਜੀ ਆਈ ਜਾਂ ਗਿਆਨ ਸਾਗਰ ਜਾਂ ਰਜਿੰਦਰਾ ਹਸਪਤਾਲ ਉੱਥੇ ਪਹੁੰਚਾਇਆ ਜਾਊਗਾ। ਮੈਨੂੰ ਇਸ ਗੱਲ ਦਾ ਵੀ ਅਫਸੋਸ ਆ ਕਿ ਅਜੇ ਤੱਕ ਮੋਹਾਲੀ 'ਚ ਸਰਕਾਰੀ ਹੋਸਪਿਟਲਾਂ 'ਚ ਇੱਕ ਵੀ ਵੈਂਟੀਲੇਟਰ ਆ ਜਿਹੜਾ ਉਹ ਆਪਰੇਸ਼ਨਲ ਨਹੀਂ ਹੋ ਸਕਿਆ। ਪਰਸੋਂ ਮੇਰੀ ਮੈਡੀਕਲ ਕਾਲਜ ਦੀ ਜਿਹੜੀ ਪ੍ਰਿੰਸੀਪਲ ਨਾਲ ਗੱਲਬਾਤ ਹੋਈ ਸੀਗੀ, ਉਹਨੇ ਮੈਨੂੰ ਦੱਸਿਆ ਕਿ ਚਾਲੀ ਵੈਂਟੀਲੇਟਰ ਸਾਡੇ ਕੋਲ ਪਏ ਆ ਅਤੇ ਚਾਲੀਆਂ 'ਚੋਂ ਇੱਕ ਵੀ, ਇਸ ਕਰਕੇ ਜਿਹੜਾ ਆਪਰੇਸ਼ਨਲ ਨਹੀਂ ਹੋਇਆ ਵੀ ਸਾਡੇ ਕੋਲ ਮੈਨ ਪਾਵਰ ਨਹੀਂ ਹੈ। ਨਹੀਂ, ਮੈਨੂੰ ਬੜਾ ਅਫਸੋਸ ਆ ਵੀ ਸਾਡੇ ਜ਼ਿਲ੍ਹੇ ਦੇ ਮਿਨਿਸਟਰ ਆ ਬਲਬੀਰ ਸਿੰਘ ਸਿੱਧੂ ਜੀ, ਸੋ ਇੱਕ ਵੀ ਵੈਂਟੀਲੇਟਰ ਆਪਰੇਸ਼ਨਲ ਨਹੀਂ ਕਰ ਸਕੇ। ਬਾਕੀ ਪੰਜਾਬ ਦਾ ਕਿਆ ਹਾਲ ਹੋਇਆ ਹੋਣਾ ਆਪਾਂ ਕਹਿ ਨਹੀਂ ਸਕਦੇ, ਪਰ ਚਲੋ ਅੱਜ ਕਰੋਨਾ ਦੀ ਮਹਾਂਮਾਰੀ ਆ, ਆਪਾਂ ਬਹੁਤ ਸਾਰੀਆਂ ਔਰਗੇਨਾਈਜੇਸ਼ਨਾਂ ਜਿਹੜੀਆਂ ਉਹ ਵੀ ਸਪੋਰਟ ਕਰ ਰਹੀਆਂ ਸਾਨੂੰ। ਮੈਂ ਬਹੁਤ ਧੰਨਵਾਦੀ ਹਾਂ ਯੂਨਾਈਟਿਡ ਸਿੱਖਸ ਜਿਹੜੀ ਔਰਗੇਨਾਈਜੇਸ਼ਨ ਆ, ਉਹਨਾਂ ਨੇ ਸਪੈਸ਼ਲ ਤੌਰ 'ਤੇ ਆਪਣੇ ਵਲੰਟੀਅਰ ਵੀ ਜਿਹੜੇ ਇੱਥੇ ਲਾਏ ਆ, ਜਿਹੜੇ ਕੰਮ ਕਰਨ ਵਾਸਤੇ ਤੁਸੀਂ ਦੇਖੋ ਖੜ੍ਹੇ ਆ। ਸੋ ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਸਭ ਤੋਂ ਔਖਾ ਅੱਜ ਸਿਲੰਡਰ ਜਿਹੜਾ ਬਿਲਕੁਲ ਵੀ ਨਹੀਂ ਮਿਲ ਰਿਹਾ, ਸੋ ਸਿਲੰਡਰ ਭਰਾਉਣ ਦੀ ਪ੍ਰੋਬਲਮ ਆ। ਦੇਖੋ ਕਿੱਡੀ ਮਾੜੀ ਗੱਲ ਆ ਵੀ ਸਰਕਾਰ ਨੇ ਸਾਰੇ ਆਕਸੀਜਨ ਪਲਾਂਟਾਂ ਦਾ ਕੰਟਰੋਲ ਆਪਣੇ ਹੱਥ 'ਚ ਲਿਆ ਹੋਇਆ, ਸਿਲੰਡਰ ਭਰਿਆ ਹੋਇਆ ਨਹੀਂ ਮਿਲ ਰਿਹਾ। ਮੈਂ ਤਿੰਨ ਦਿਨ ਹੋ ਗਏ ਧੱਕੇ ਖਾ ਰਿਹਾ ਸੀਗਾ। ਕੱਲ੍ਹ ਮੈਂ ਪੀ ਸੀ ਐਸ ਆਫਿਸਰ ਹਾਂ ਮੋਹਾਲੀ 'ਚ, ਉਹਨਾਂ ਨੂੰ ਬੇਨਤੀ ਕਰੀ ਆ ਤਾਂ ਉਹ ਸਿਲੰਡਰ ਜਿਹੜੇ ਭਰੇ ਗਏ ਆ। ਸੋ ਸਰਕਾਰ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਜਿਹੜੇ ਜਗ੍ਹਾ ਜਗ੍ਹਾ ਪ੍ਰਬੰਧ ਕਰਨ, ਕਿਉਂਕਿ ਕਰੋਨਾ ਬਿਮਾਰੀ ਆ ਹੋਰ ਜਿਹੜੀ ਫੈਲ ਰਹੀ ਆ। ਸੋ ਯੂਨਾਈਟਿਡ ਸਿੱਖਸ ਜਿਹੜੀ ਸੰਗਤ ਆ, ਉਹਨਾਂ ਨੇ ਵੀ ਬਹੁਤ ਵੱਡਾ ਸਹਿਯੋਗ ਆ ਜਿਹੜਾ ਉਹ ਦਿੱਤਾ। ਸਿਲੰਡਰ ਸਾਨੂੰ ਉਹਨਾਂ ਨੇ ਦਏ ਆ, ਹੋਰ ਸਿਲੰਡਰ ਉਹ ਦਸ ਹੁਣ ਲੈ ਕੇ ਆ ਰਹੇ ਆ, ਦਸ ਸਿਲੰਡਰ ਕੱਲ੍ਹ ਦੇ ਉਹਨਾਂ ਨੇ ਦਿੱਤੇ ਆ। ਫਿਰ ਵੱਡੇ ਜਿਹੜੇ ਪਲਾਂਟ ਆ ਕਹਿੰਦੇ ਆਕਸੀਜਨ ਦੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਇੱਥੇ ਹੈਲਪ ਕਰਨਗੇ, ਉਹਨਾਂ ਦੇ ਵਲੰਟੀਅਰ ਵੀ ਲੱਗਣਗੇ। ਸੋ ਮੈਂ ਸਾਰਿਆਂ ਦਾ, ਬ੍ਰਾਹਮਣ ਸਭਾ ਜੀਰਕਪੁਰ ਆ, ਉਹਨਾਂ ਦਾ ਵੱਡਾ ਸਹਿਯੋਗ ਆ। ਕੱਲ੍ਹ ਪੰਜਾਹ ਹਜ਼ਾਰ ਰੁਪਏ ਉਹ ਸਾਨੂੰ ਡੋਨੇਟ ਜਿਹੜਾ ਕਰਕੇ ਗਏ ਸੀਗੇ। ਇਸੇ ਤਰ੍ਹਾਂ ਅਗਰਵਾਲ ਸਭਾ, ਸੁਨੀਲ ਅਗਰਵਾਲ ਜੀ ਬੈਠੇ ਆ, ਉਹਨਾਂ ਦੀ ਸਪੋਰਟ ਮਿਲ ਰਹੀ ਹੈ। ਇੰਡਸਟਰੀ ਐਸੋਸੀਏਸ਼ਨ ਦੇ ਮੈਨੂੰ ਫੋਨ ਆਏ ਆ ਵੀ ਗੈਸ ਗੂਸ ਹੋਰ ਮਦਦ ਕਰਨ ਵਾਸਤੇ ਉਹ ਤਿਆਰ ਆ। ਸੋ ਮੇਰੀ ਸੋਚ ਆ ਵੀ ਸਾਰਿਆਂ ਨੂੰ ਲੈ ਕੇ, ਕਿਉਂਕਿ ਵੱਡਾ ਕੰਮ ਆ ਇਹ, ਪਤਾ ਨਹੀਂ ਕਿੰਨੇ ਦਿਨ ਚੱਲਣਾ ਹੈਗਾ।
ਇਹ ਕਿੰਨੇ ਕੁ ਮਰੀਜ਼ਾਂ ਦਾ ਇੱਥੇ ਰੱਖਣ ਦਾ ਬੰਦੋਬਸਤ ਕੀਤਾ ਗਿਆ, ਕਿੰਨੇ ਕੁ ਆਪਾਂ ਰੱਖ ਸਕਦੇ ਇੱਥੇ ਜੀ?
ਸੋ ਸਾਰਿਆਂ ਨੇ ਅਸੀਂ ਤਕਰੀਬਨ ਕੋਸ਼ਿਸ਼ ਕਰ ਰਹੇ ਹਾਂ ਕਿ ਸੌ ਬੈੱਡ ਦਾ ਜਿਹੜਾ ਹੋ ਜੇ, ਬਾਕੀ ਜਿਸ ਤਰ੍ਹਾਂ ਦੀ ਜ਼ਰੂਰਤ ਪਏਗੀ ਉਹਨੂੰ ਐਕਸਟੈਂਡ ਜਿਹੜਾ ਉਹ ਕਰ ਲਿਆ ਜਾਊਗਾ। ਸੋ ਇੱਥੇ ਸਾਰੀ ਤਰ੍ਹਾਂ ਦਾ ਕੋਸ਼ਿਸ਼ ਤਾਂ ਕਰ ਰਹੇ ਹਾਂ ਕਿ ਬੈਸਟ ਟਰੀਟਮੈਂਟ ਜਿਹੜਾ ਉਹਨਾਂ ਨੂੰ ਮਿਲੇ ਏਸਿੰਪਟੋਮੈਟਿਕ, ਕਿਉਂਕਿ ਵੈਂਟੀਲੇਟਰ ਜਾਂ ਹੋਰ ਵੱਡਾ ਪ੍ਰਬੰਧ ਤਾਂ ਇੱਥੇ ਹੈ ਨਹੀਂ। ਉਹਨਾਂ ਨੂੰ ਦਵਾਈਆਂ ਦਵਾਈਆਂ ਜਿਹੜੇ ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹੜੀਆਂ ਦਵਾਈਆਂ ਹੁੰਦੀਆਂ, ਉਹ ਸਾਰੀਆਂ ਮੈਡੀਸਨਸ ਜਿਹੜੀ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਉਹਨਾਂ ਦੀ ਚੈਕਿੰਗ ਚੁਕਿੰਗ ਹੋਰ ਸਾਰਾ। ਔਰ ਕੋਸ਼ਿਸ਼ ਕਰਾਂਗੇ, ਐਕਚੁਅਲੀ ਮੈਂ ਦੇਖਿਆ ਵੀ ਜਦੋਂ ਪੇਸ਼ੈਂਟ ਨੂੰ ਕਰੋਨਾ ਹੋ ਜਾਂਦਾ ਨਾ ਜੀ, ਬਹੁਤ ਸਾਰੇ ਪੇਸ਼ੈਂਟ ਜਿਹੜੇ ਡਿਪਰੈਸ਼ਨ ਚਲੇ ਜਾਂਦੇ ਆ ਜਾਂ ਡਰ ਜਾਂਦੇ ਆ, ਉਹਦੇ ਕਰਕੇ ਜ਼ਿਆਦਾ ਫੇਟਲ ਜਿਹੜੀਆਂ ਡੈਥਸ ਜ਼ਿਆਦਾ ਹੋ ਰਹੀਆਂ। ਸੋ ਇੱਥੇ ਉਹਨਾਂ ਨੂੰ ਗਾਈਡ ਕਰਿਆ ਜਾਊਗਾ ਵੀ ਲਾਈਫ ਸਟਾਈਲ ਕਿਸ ਤਰ੍ਹਾਂ ਦਾ, ਡਰਨੇ ਦੀ ਲੋੜ ਨਹੀਂ।
ਘਬਰਾਹਟ ਕਰਕੇ।
ਉਹਨਾਂ ਨੂੰ ਹਰ ਤਰ੍ਹਾਂ ਨਾਲ ਮੈਂਟਲੀ ਜਿਹੜਾ ਇਸ ਲੜਾਈ ਨਾਲ ਲੜਨ ਵਾਸਤੇ ਪ੍ਰਿਪੇਅਰ ਵੀ ਕਰਿਆ ਜਾਊਗਾ। ਉਹ ਤੁਸੀਂ ਦੇਖਿਆ ਹੋਣਾ ਸਾਹਮਣੇ ਸਟੇਜ ਲਾਈ ਗਈ ਆ, ਉੱਥੇ ਬਕਾਇਦਾ ਜਿਨ੍ਹਾਂ ਨੂੰ ਕਰੋਨਾ ਹੋ ਕੇ ਠੀਕ ਹੋ ਗਏ ਆ ਪੇਸ਼ੈਂਟ, ਸਾਡੀ ਕੋਸ਼ਿਸ਼ ਹੋਊਗੀ ਵੀ ਉਹਨਾਂ ਨੂੰ ਉੱਥੇ ਤੋਂ ਦੱਸਿਆ ਜਾਏ ਵੀ ਕਿਆ ਕਿਆ ਬੀਤੀ, ਕਿਸ ਤਰ੍ਹਾਂ ਕਰਨਾ, ਕਿਆ ਕਰਨਾ ਹੈਗਾ। ਕੁਛ ਮੋਟੀਵੇਟਰ, ਕੋਈ ਯੋਗਾ ਵਾਲੇ ਛੋਟੇ ਮੋਟੇ ਡਾਕਟਰ ਜਿਸ ਤਰ੍ਹਾਂ ਗਾਈਡ ਕਰਨਗੇ।
ਯਾਨੀ ਕਿ
ਸੋ ਕੋਸ਼ਿਸ਼ ਕਰਾਂਗੇ ਕਿ ਉੱਥੇ ਮਾੜਾ ਮੋਟਾ ਕੋਈ ਸਕਰੀਨ ਵੀ ਲਾ ਦਾਂਗੇ ਤਾਂ ਕਿ ਇੰਟਰਟੇਨਮੈਂਟ ਵੀ ਜਿਹੜਾ ਲੋਕਾਂ ਦਾ ਜਿਹੜਾ ਹੁੰਦਾ ਰਹੇ, ਖਬਰਾਂ ਖਬਰਾਂ ਸੁਣਨਗੇ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਆਪਣਾ ਜਿਹੜਾ ਸਿਹਤ ਮੰਤਰੀ ਆ ਸਾਡੇ ਇਹ ਏਰੀਏ ਦਾ, ਸਾਡੇ ਜ਼ਿਲ੍ਹੇ ਦਾ ਹੈਗਾ, ਕੀ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਵੀ ਸਪੋਰਟ ਮਿਲ ਰਹੀ ਹੈ ਇਸ ਚੀਜ਼ 'ਤੇ?
ਦੇਖੋ ਜੀ, ਮੈਂ ਤਾਂ ਚਾਰ ਦਿਨ ਹੋ ਗਏ ਬੇਨਤੀ ਕਰਕੇ ਦੇਖ ਲਈ ਹੈ, ਡੀ ਸੀ ਸਾਹਿਬ ਨੂੰ ਵੀ ਕਰਿਆ, ਡੀ ਸੀ ਸਾਹਿਬ ਨੂੰ ਵੀ ਕੀਤੀ ਆ, ਐਸ ਡੀ ਐਮ ਸਾਹਿਬ ਨੂੰ ਵੀ ਫੋਨ ਕਰਿਆ, ਕੱਲ੍ਹ ਮੈਂ ਲਿਖ ਕੇ ਲੈਟਰ ਵੀ ਦਿਆ ਹੈਗਾ। ਮੈਨੂੰ ਬੜਾ ਅਫਸੋਸ ਆ। ਦੇਖੋ, ਪਹਿਲੇ ਦਿਨ ਏ ਡੀ ਸੀ ਸਾਹਿਬ ਨੇ ਮੇਰੇ ਨਾਲ ਗੱਲਬਾਤ ਕਰੀ ਸੀਗੀ, ਐਸ ਡੀ ਐਮ ਦਾ ਵੀ ਪਹਿਲੇ ਦਿਨ ਰਿਸਪੌਂਸ ਆਇਆ ਸੀਗਾ, ਦੁਬਾਰਾ ਮੇਰਾ ਫੋਨ ਹੀ ਨਹੀਂ ਚੱਕਿਆ। ਮੈਂ ਅੱਜ ਸਵੇਰੇ ਵੀ ਡੀ ਸੀ ਸਾਹਿਬ ਨੂੰ ਗੱਲ ਕਰੀ, ਐਸ ਡੀ ਐਮ ਸਾਹਿਬ ਨੂੰ ਗੱਲ ਕਰੀ ਹੈ। ਸੋ ਅਸੀਂ ਪਬਲਿਕ ਦੀ ਸੇਵਾ ਕਰ ਰਹੇ ਹਾਂ, ਕੋਈ ਇੱਥੇ ਰਾਜਨੀਤੀ ਥੋੜ੍ਹੀ ਹੋ ਰਹੀ ਆ ਜਾਂ ਇਹ ਵੋਟਾਂ ਬਣਾਉਣ ਵਾਸਤੇ ਥੋੜ੍ਹੀ ਕੰਮ ਹੋ ਰਿਹਾ ਹੈਗਾ। ਚਾਹੇ ਕੋਈ ਵੀ ਕਰੇ, ਅਕਾਲੀ ਕਰੇ, ਕਾਂਗਰਸੀ ਕਰੇ, ਕੋਈ ਯੂਨਾਈਟਿਡ ਸਿੱਖਸ ਆ ਜਾਂ ਹੋਰ ਔਰਗੇਨਾਈਜੇਸ਼ਨਾਂ ਸੇਵਾ ਕਰਦੀਆਂ, ਸਾਨੂੰ ਧੰਨਵਾਦ ਵੀ ਕਰਨਾ ਚਾਹੀਦਾ ਔਰ ਉਹਨਾਂ ਦਾ ਸਹਿਯੋਗ ਵੀ ਜਿਹੜਾ ਦੇਣਾ ਚਾਹੀਦਾ। ਅੱਜ ਤੁਸੀਂ ਦੇਖੋ, ਵੈਕਸੀਨੇਸ਼ਨ ਦੇ ਕੈਂਪ ਵੀ ਡਿਸਪੈਂਸਰੀਆਂ 'ਚ ਕਿਤੇ ਨਹੀਂ ਕਰ ਰਹੇ, ਹਸਪਤਾਲਾਂ 'ਚ ਕਿਤੇ ਨਹੀਂ ਕੋਈ ਪ੍ਰਬੰਧ ਕਰੇ ਜਾਂਦੇ। ਇਹਨਾਂ ਦੇ ਜਿਹੜੇ ਛੋਟੇ ਛੋਟੇ ਐਮ ਸੀ ਆ, ਕਿਤੇ ਨਾ ਕਿਤੇ ਜਾ ਕੇ ਬੈਠ ਜਾਂਦੇ ਆ, ਦਸ ਵੀਹ ਇੰਜੈਕਸ਼ਨ ਲਾਉਂਦੇ ਆ, ਫਿਰ ਉਹਨਾਂ ਨੂੰ ਤੋਰ ਜਾਂਦੇ ਆ। ਮਤਲਬ ਵੈਕਸੀਨੇਸ਼ਨ ਦੇ ਨਾਂ 'ਤੇ ਵੀ ਡਰਾਮੇ ਜਿਹੜੇ ਉਹ ਕਰੇ ਜਾ ਰਹੇ ਆ। ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ।
ਯਾਨੀ ਕਿ ਤੁਹਾਡਾ ਇਹ ਤੁਹਾਡਾ ਇਹ ਦੋਸ਼ ਆ ਕਿ ਕਾਂਗਰਸ ਇਸ ਮਹਾਮਾਰੀ ਦੇ ਵਿੱਚ ਵੀ ਆਪਣੀ ਰਾਜਨੀਤੀ ਖੇਡ ਰਹੀ ਹੈ ਜੀ।
ਹਾਂ ਬਿਲਕੁਲ, ਆਪਾਂ ਨੂੰ ਕਰਨੀ ਨਹੀਂ ਚਾਹੀਦੀ। ਮੈਨੂੰ ਤਾਂ ਇਨਸਾਨੀਅਤ ਦੇ ਨਾਤੇ ਆਪਾਂ ਨੂੰ ਹਰੇਕ ਦੇ ਨਾਲ ਖੜ੍ਹਨਾ ਚਾਹੀਦਾ। ਅੱਜ ਹਰੇਕ ਗਰੀਬ ਦੀ ਮਦਦ ਕਰਨੀ ਚਾਹੀਦੀ। ਮੈਂ ਤਾਂ ਕਹਾਂਗਾ ਇਸ ਤਰ੍ਹਾਂ ਦੇ ਆਈਸੋਲੇਸ਼ਨ ਸੈਂਟਰ ਹਰ ਸ਼ਹਿਰ 'ਚ ਸਰਕਾਰ ਨੂੰ ਆਪ ਬਣਾਉਣੇ ਹੋਣੇ ਚਾਹੀਦੇ ਆ, ਜਾਂ ਕੋਈ ਔਰਗੇਨਾਈਜੇਸ਼ਨ ਜੇ ਕੋਈ ਮਦਦ ਕਰਦੀ ਆ ਜਾਂ ਕੋਈ ਤਿਆਰ ਕਰਦੀ ਆ, ਉਹਨਾਂ ਨੂੰ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ। ਅਸੀਂ ਕਿਹੜਾ ਸਰਕਾਰ ਤੋਂ ਪੈਸੇ ਮੰਗ ਰਹੇ ਹਾਂ? ਅਸੀਂ ਕਿਹੜਾ ਸਰਕਾਰ ਨੂੰ ਕਹਿ ਰਹੇ ਵੀ ਤੁਸੀਂ ਕੋਈ ਇੰਤਜ਼ਾਮ, ਮਾੜੀ ਮੋਟੀ ਮੋਰਲ ਸਪੋਰਟ ਤਾਂ ਹੁੰਦੀ ਆ, ਕੋਈ ਫੋਨ ਕਰਕੇ ਪੁੱਛ ਲੈ, ਕੋਈ ਗਾਈਡੈਂਸ ਵੀ ਦੇ ਸਕਦੇ, ਕੋਈ ਐਸ ਐਮ ਓ ਦਾ ਵਿਜ਼ਿਟ ਵੀ ਕੋਈ ਹੋ ਸਕਦਾ ਹੈਗਾ। ਸੋ ਦੇਖ ਲਿਓ ਵੀ ਤਿੰਨ ਚਾਰ ਦਿਨ ਹੋ ਗਏ, ਮੈਂ ਡੀ ਸੀ ਸਾਹਿਬ ਨੂੰ ਐਪਲੀਕੇਸ਼ਨ ਵੀ ਭੇਜ ਲਈ, ਫੋਨ 'ਤੇ ਵੀ, ਡੀ ਸੀ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ। ਸੋ ਏ ਡੀ ਸੀ ਸਾਹਿਬ ਨੇ ਇੱਕ ਵਾਰੀ ਮੇਰੇ ਨਾਲ ਗੱਲਬਾਤ ਜਿਹੜੀ ਜ਼ਰੂਰ ਕਰੀ ਆ, ਪਰ ਚਾਹੀਦਾ ਨਹੀਂ। ਮਤਲਬ ਅੱਜ ਤਾਂ ਆਪਾਂ ਇਸ ਭਿਆਨਕ ਬਿਮਾਰੀ ਦਾ ਟਾਕਰਾ ਜਿਹੜੇ ਤਕੜੇ ਹੋ ਕੇ ਕਰੀਏ, ਆਪਾਂ ਰਲ ਮਿਲ ਕੇ ਕਰੀਏ। ਕੋਈ ਨਾ ਮੇਰੇ ਕਰਨ ਦਾ ਹੈ, ਨਾ ਤੁਹਾਡੇ ਕਰਨ ਦਾ ਆ, ਨਾ ਬਾਕੀਆਂ ਦੇ ਕਰਨ ਦਾ। ਸੋ ਆਪਾਂ ਨੂੰ ਰਲ ਮਿਲ ਕੇ ਜਿਹੜਾ ਇਸ ਲੜਾਈ ਦੇ ਖਿਲਾਫ ਲੜਨਾ ਚਾਹੀਦਾ।
ਕਿਸੇ ਹੋਸਪਿਟਲ ਨਾਲ ਵੀ ਟਾਈ ਅਪ ਕਰਿਆ ਜੀ, ਬਾਈ ਕੋਈ ਸੀਰੀਅਸ ਹੋ ਜੇ, ਕੋਈ ਸਪੈਸ਼ਲ ਕੋਈ ਹੋਸਪਿਟਲ ਨਾਲ?
ਦੇਖੋ, ਮੈਂ ਜਿਹੜੇ ਪ੍ਰਾਈਵੇਟ ਹੋਸਪਿਟਲ ਆ, ਜਿੰਨੇ ਵੀ ਹੋਸਪਿਟਲ ਦੇ ਡਾਕਟਰਸ ਹੈਗੇ, ਐਮ ਡੀ, ਉਹਨਾਂ ਨੂੰ ਬੁਲਾਇਆ ਸੀਗਾ। ਬੁਲਾ ਕੇ ਰਿਕੁਐਸਟ ਜ਼ਰੂਰ ਕਰੀ ਤੇ ਵੀ ਜਿਹੜਾ ਪੇਸ਼ੈਂਟ ਇੱਥੇ ਚਲੋ ਸੀਰੀਅਸ ਹੋ ਜਾਊਗਾ, ਅਸੀਂ ਉੱਥੇ ਸ਼ਿਫਟ ਕਰ ਦਾਂਗੇ। ਇੱਥੇ ਬੱਤੀ ਸੈਕਟਰ ਆ, ਪੀ ਜੀ ਆਈ ਹੈਗਾ ਨੇੜੇ, ਫਿਰ ਰਜਿੰਦਰਾ ਹੋਸਪਿਟਲ ਆ, ਸਰਕਾਰੀ ਦਾ ਸਾਨੂੰ ਰਜਿੰਦਰਾ ਹੀ ਲੱਗਦਾ ਹੈਗਾ। ਸੋ ਮੈਂ ਦੋ ਐਂਬੂਲੈਂਸਾਂ ਦਾ ਇੰਤਜ਼ਾਮ ਕਰਿਆ ਹੈਗਾ, ਜਿਹੜਾ ਪੇਸ਼ੈਂਟ ਥੋੜ੍ਹਾ ਜਿਹਾ ਸੀਰੀਅਸ ਹੋਊਗਾ ਜਾਂ ਏ ਤੋਂ ਬੀ 'ਚ ਜਾਊਗਾ, ਉਹਨੂੰ ਇੱਥੋਂ ਸ਼ਿਫਟ ਕਰ ਦਾਂਗੇ ਨਾਲੇ ਲੈ।
ਅਤੇ ਲੰਗਰ ਪਾਣੀ ਦਾ ਜਿਹੜਾ ਕਿੱਦਾਂ ਜੀ ਫਿਰ?
ਇੱਥੇ ਖਾਣ ਪੀਣ ਦਾ ਇੰਤਜ਼ਾਮ ਸਾਰਾ, ਦਵਾਈਆਂ ਦਾ ਇੰਤਜ਼ਾਮ, ਖਾਣ ਪੀਣ ਦਾ, ਡਾਕਟਰ ਦਾ, ਨਰਸਿਸ ਦਾ ਸਾਰਾ ਇੰਤਜ਼ਾਮ ਤਕਰੀਬਨ ਮੈਂ ਆਪ ਕਰਿਆ। ਕੁਛ ਜਿਹੜੀਆਂ ਔਰਗੇਨਾਈਜੇਸ਼ਨਾਂ ਹੈਗੀਆਂ, ਉਹਨਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ।
ਇੱਕ ਸਭ ਤੋਂ ਵੱਡੀ ਜਿਹੜੀ ਇਸ ਟਾਈਮ ਸਮੱਸਿਆ ਆ ਰਹੀ ਆ, ਉਹ ਆਕਸੀਜਨ ਦੀ ਆ ਰਹੀ ਆ ਸਭ ਤੋਂ। ਹਰ ਪਾਸੇ ਦਿੱਲੀ ਦੇਖ ਲਈਏ ਆਪਾਂ, ਹਰਿਆਣਾ ਦੇਖ ਲਈਏ, ਪੰਜਾਬ ਦੇਖ ਲਈਏ, ਆਪਣੇ ਇੱਥੇ ਕਿੱਦਾਂ ਦੇ ਬੰਦੋਬਸਤ ਆ ਜੀ ਤੁਹਾਡਾ?
ਦੇਖੋ, ਗੱਲ ਤਾਂ ਇਸ ਤਰ੍ਹਾਂ ਵੀ ਹੁਣ ਮੈਂ ਇਹ ਖੋਲ੍ਹਿਆ ਹੈਗਾ, ਮੈਂ ਜਿਹੜੀ ਵੀ ਇੰਡਸਟਰੀ ਨੂੰ ਫੋਨ ਕਰ ਰਿਹਾ ਆਕਸੀਜਨ ਭਰਨ ਵਾਸਤੇ, ਸਾਰੇ ਕਹਿ ਰਹੇ ਜੀ ਡੀ ਸੀ ਸਾਹਿਬ ਤੋਂ ਫੋਨ ਕਰਵਾਓ ਜੀ ਸਾਨੂੰ, ਉਹਨਾਂ ਨੇ ਆਪਣੇ ਹੱਥ 'ਚ ਕੰਟਰੋਲ ਲਿਆ ਹੋਇਆ। ਯਾਨੀ ਪਹਿਲਾਂ ਡੀ ਸੀ ਨੂੰ ਫੋਨ ਕਰੋ, ਡੀ ਸੀ ਸਾਹਿਬ ਫੋਨ ਨਾ ਚੱਕਣ ਤਾਂ ਆਕਸੀਜਨ ਨਹੀਂ ਮਿਲਣੀ ਪੂਰੇ ਜ਼ਿਲ੍ਹੇ 'ਚ।
ਅੱਛਾ,
ਹੁਣ ਵੀ ਮੈਂ ਸਵੇਰ ਦਾ ਦੇਖੋ ਫੋਨ ਕਰ ਰਿਹਾ, ਨਾ ਏ ਡੀ ਸੀ ਚੱਕ ਰਿਹਾ ਨਾ ਡੀ ਸੀ ਚੱਕ ਰਿਹਾ। ਕੱਲ੍ਹ ਮੈਂ ਦਸ ਸਿਲੰਡਰ ਜਿਹੜੇ ਭਰਵਾ ਕੇ ਲਿਆਇਆ ਸੀਗਾ। ਸੋ ਸਰਕਾਰ ਨੂੰ ਚਾਹੀਦਾ ਵੀ ਜਿੱਥੇ ਜਿੱਥੇ ਸੇਵਾ ਹੋ ਰਹੀ ਹੈ, ਜਿੱਥੇ ਜਿੱਥੇ ਜ਼ਰੂਰਤ ਆ, ਘੱਟ ਤੋਂ ਘੱਟ ਸਪੈਸ਼ਲ ਇੰਸਟਰਕਸ਼ਨਾਂ ਦੇਣ ਵੀ ਜਿੱਥੇ ਆਈਸੋਲੇਸ਼ਨ ਸੈਂਟਰ ਬਣੇ ਆ ਉੱਥੇ ਜੇ ਆਕਸੀਜਨ ਦੀ ਲੋੜ ਆ ਤਾਂ ਇੰਡਸਟਰੀ ਵਾਲਾ ਦੇ ਦੇ। ਸੋ ਐਡਾ ਮੈਂ ਤਾਂ ਸਮਝ ਹੀ ਨਹੀਂ ਰਿਹਾ ਵੀ ਕਿਸ ਤਰ੍ਹਾਂ। ਮੈਂ ਸਵੇਰੇ ਮੋਹਾਲੀ ਫੋਨ ਕਰਿਆ ਸੀਗਾ ਹਾਈਟੈਕ ਆਕਸੀਜਨ ਵਾਲਿਆਂ ਨੂੰ, ਮੈਂ ਕਿਹਾ ਜੀ ਦਸ ਸਿਲੰਡਰ ਮੈਂ ਭੇਜ ਰਿਹਾ, ਤੁਸੀਂ ਭਰ ਕੇ ਦੇ ਦਿਓ ਕੱਲ੍ਹ ਨੂੰ। ਅੱਜ ਤਿੰਨ ਦਿਨ ਇਹ ਆਈਸੋਲੇਸ਼ਨ ਸੈਂਟਰ ਸਿਰਫ ਆਕਸੀਜਨ ਕਰਕੇ ਲੇਟ ਹੋ ਗਿਆ। ਦੇਖ ਲਿਓ ਸਿਲੰਡਰ ਪਏ ਆ ਖਾਲੀ। ਹੁਣ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਮੈਨੂੰ ਡੀ ਸੀ ਸਾਹਿਬ ਤੋਂ ਫੋਨ ਕਰਵਾਓ ਜੀ, ਫਿਰ ਅਸੀਂ ਇਹਨੂੰ ਫਿਲ ਕਰ ਦਾਂਗੇ। ਮਤਲਬ ਇੱਥੇ ਵੀਹ ਪੰਜਾਹ ਸੌ ਬੰਦਿਆਂ 'ਚ ਜੇ ਇੱਕ ਬੰਦੇ ਦੀ ਵੀ ਜਾਨ ਬਚ ਜੇ ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈਗੀ ਆ। ਇਹ ਸਿਰਫ ਆਕਸੀਜਨ, ਕਿਉਂਕਿ ਕਈ ਵਾਰੀ ਆਈਸੋਲੇਸ਼ਨ 'ਚ ਏਸਿੰਪਟੋਮੈਟਿਕ ਨੂੰ ਵੀ ਆਕਸੀਜਨ ਦੀ ਇਮੀਡੀਏਟਲੀ ਲੋੜ ਪੈ ਜੇ, ਸੋ ਬਿਨਾਂ ਤਿਆਰੀ ਤੋਂ ਤਾਂ ਆਪਾਂ ਇੱਥੇ ਪਾ ਨਹੀਂ ਸਕਦੇ ਉਹਨੂੰ। ਮੈਂ ਦਵਾਈਆਂ ਵੀ ਲਿਆਣੀ, ਸਾਰਾ ਖਾਣੇ ਦਾ ਵੀ ਸਾਰੇ ਪ੍ਰਬੰਧ ਹੋ ਗਏ। ਸੋ ਆਕਸੀਜਨ ਦੇ ਹੁਣ ਮੈਂ ਜਦੋਂ ਗੱਲ ਹੋ ਜਾਏਗੀ ਫਿਰ ਉਹ ਸਿਲੰਡਰ ਭੇਜਾਂਗਾ, ਫਿਰ ਭਰ ਕੇ ਆਉਣਗੇ।
ਸਿਰਫ ਆਕਸੀਜਨ
ਉਸ ਤੋਂ ਬਾਅਦ ਇਹਨੂੰ ਮੇਰਾ ਖਿਆਲ ਅੱਜ ਵੀ ਫੰਕਸ਼ਨਲ ਨਹੀਂ ਹੋ ਸਕਣਾ, ਕੱਲ੍ਹ ਨੂੰ ਕਰਾਂਗੇ ਇਹਨੂੰ।
ਸਿਰਫ ਆਕਸੀਜਨ ਦੇ ਚੱਕਰ 'ਚ।
ਹਾਂ, ਤਿੰਨ ਦਿਨ ਹੋ ਗਏ ਜੀ।
ਨਾ ਹਲਕਾ ਵਿਧਾਇਕ ਐਨ ਕੇ ਸ਼ਰਮਾ ਜੀ, ਜਿਨ੍ਹਾਂ ਦਾ ਉਪਰਾਲਾ ਤੇ ਬਹੁਤ ਅੱਛਾ ਹੈ, ਪਰ ਉਹਨਾਂ ਦਾ ਕਿਤੇ ਕਿਤੇ ਮਨ ਦੇ ਵਿੱਚ ਇੱਕ ਰੋਸ਼ ਹੈਗਾ, ਇੱਕ ਦੋਸ਼ ਹੈਗਾ ਕਿ ਜਿਹੜਾ ਪ੍ਰਸ਼ਾਸਨ ਹੈਗਾ ਉਹਨਾਂ ਦਾ ਬਿਲਕੁਲ ਸਾਥ ਨਹੀਂ ਦੇ ਰਿਹਾ। ਇਹ ਜਿਹੜਾ ਆਈਸੋਲੇਸ਼ਨ ਸੈਂਟਰ ਇਹਨਾਂ ਵੱਲੋਂ ਬਣਾਇਆ ਸਿਰਫ ਇਸ ਕਰਕੇ ਲੇਟ ਹੋ ਰਿਹਾ ਕਿ ਇਹਨਾਂ ਕੋਲ ਆਕਸੀਜਨ ਦੇ ਪੁਖਤਾ ਪ੍ਰਬੰਧ ਨਹੀਂ ਹੈਗੇ, ਪ੍ਰਸ਼ਾਸਨ ਇਹਨਾਂ ਦਾ ਸਾਥ ਨਹੀਂ ਦੇ ਰਿਹਾ, ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਇਹਨਾਂ ਦੀ ਹੈਲਪ ਨਹੀਂ ਕੀਤੀ ਜਾ ਰਹੀ, ਇਸ ਕਰਕੇ ਆਈਸੋਲੇਸ਼ਨ ਜਿਹੜਾ ਸੈਂਟਰ ਹੈਗਾ ਲੇਟ ਹੋ ਰਿਹਾ। ਇਹ ਕਿਤੇ ਨਾ ਕਿਤੇ ਆਪਾਂ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਨਲਾਇਕੀ ਵੀ ਕਹਿ ਸਕਦੇ ਹਾਂ ਕਿ ਇਹੋ ਜਿਹੀ ਮਹਾਂਮਾਰੀ ਦੇ ਟਾਈਮ ਦੇ ਵਿੱਚ ਆਕਸੀਜਨ ਜਿਹੜੀ ਪ੍ਰੋਵਾਈਡ ਨਾ ਕਰਾਉਣਾ, ਜਿਹੜਾ ਆਕਸੀਜਨ ਦੇ ਕਰਕੇ ਜਿਹੜੇ ਬੰਦਿਆਂ ਦੀ ਮੌਤ ਹੋ ਰਹੀ ਹੈ, ਮਰੀਜ਼ਾਂ ਦੀ ਮੌਤ ਹੋ ਰਹੀ ਹੈ, ਇਹ ਕਿਤੇ ਨਾ ਕਿਤੇ ਸਾਡੇ ਸਰਕਾਰ ਜਾਂ ਪ੍ਰਸ਼ਾਸਨ ਦੀ ਨਲਾਇਕੀ ਵੀ ਕਿਹਾ ਜਾ ਸਕਦਾ। ਜਦੋਂ ਇਹੋ ਜਿਹੇ ਸਮਾਜ ਸੇਵੀ ਅੱਗੇ ਆਉਂਦੇ ਆ, ਇਹੋ ਜਿਹੀ ਸੇਵਾ ਕਰਦੇ ਆ, ਰੋਟੀ ਪਾਣੀ ਬੈੱਡ ਆਪਣਾ ਸਭ ਕੁਝ ਦੇ ਰਹੇ ਆ, ਸਿਰਫ ਆਕਸੀਜਨ ਦੀ ਵਜ੍ਹਾ ਕਰਕੇ ਜੇ ਅਗਰ ਇਹੋ ਜਿਹਾ ਪ੍ਰੋਜੈਕਟ ਲੇਟ ਹੁੰਦਾ ਹੈ ਤੇ ਹੋਰ ਬਹੁਤ ਗਲਤ ਗੱਲ ਹੈ।
ਯੂਨਾਈਟਿਡ ਸਿੱਖਸ ਆਰਗੇਨਾਈਜੇਸ਼ਨ।
ਇੱਥੇ ਸਮਾਜ ਸੇਵੀ ਸੰਸਥਾ ਹੈਗੀ ਆ ਜਿਹੜੀ ਯੂਨਾਈਟਿਡ ਸਿੱਖਸ ਵੱਲੋਂ ਵੀ ਆਪਣੇ ਕਾਫੀ ਵੱਡਾ ਯੋਗਦਾਨ ਦਿੱਤਾ ਜਾ ਰਿਹਾ। ਆਪਾਂ ਦੇਖ ਸਕਦੇ ਹਾਂ ਕਿ ਸਿਲੰਡਰ ਵਗੈਰਾ ਆਏ ਹੋਏ ਆ, ਕਾਫੀ ਮਾਤਰਾ ਦੇ ਵਿੱਚ, ਸਾਰਾ ਸਾਰੇ ਬੰਦੋਬਸਤ ਪੂਰੇ ਹੋ ਚੁੱਕੇ ਆ। ਇਹਨਾਂ ਦਾ ਸਿਰਫ ਇੱਕ ਹੀ ਕਹਿਣਾ ਹੈ ਕਿ ਸਾਡੇ ਕੋਲ ਸਿਰਫ ਆਕਸੀਜਨ ਦੀ ਜਿਹੜੀ ਹੈਗੀ ਆ ਪੂਰੀ ਮਾਤਰਾ ਨਾ ਹੋਣ ਕਰਕੇ ਆਪਾਂ ਜਿਹੜਾ ਹੈਗਾ ਇਹ ਆਈਸੋਲੇਸ਼ਨ ਸੈਂਟਰ ਅੱਜ ਵੀ ਸ਼ਾਇਦ ਫੰਕਸ਼ਨ ਨਾ ਕਰ ਸਕੀਏ। ਇਹਨਾਂ ਦੀ ਕਿਤੇ ਨਾ ਕਿਤੇ ਮੰਗ ਹੈਗੀ ਹੈ ਕਿ ਜਲਦ ਤੋਂ ਜਲਦ ਸਾਨੂੰ ਆਕਸੀਜਨ ਪ੍ਰੋਵਾਈਡ ਕਰਾਈ ਜਾਏ ਤਾਂ ਜੋ ਆਪਾਂ ਇੱਥੇ ਮਰੀਜ਼ਾਂ ਨੂੰ ਲਿਆ ਕੇ ਉਹਨਾਂ ਦੀ ਜਿਹੜੀ ਹੈਗੀ ਹੈ ਜਾਨ ਬਚਾਈ ਜਾ ਸਕੇ। ਕੈਮਰਾਮੈਨ ਦੇ ਨਾਲ ਸੁਖਵਿੰਦਰ ਸੈਣੀ, ਜ਼ੀਰਕਪੁਰ।